ਸੋ ਅਸੀਂ ਦਾਨੀਏਲ ਨਬੀ ਦੇ ਸੁਪਨੇ ਬਾਰੇ ਦੇਖ ਰਹੇ ਸੀਗੇ, ਜਿਸ ਦੇ ਵਿੱਚ ਉਹ ਚਾਰ ਵੱਖ-ਵੱਖ ਜੰਤੂਆਂ ਨੂੰ ਦੇਖਦਾ ਆ ਔਰ ਉਸ ਦੇ ਵਿੱਚ ਇਹ 6 ਨੰਬਰ ਦਾ ਵੀਡੀਓ ਆ। ਔਰ ਹੁਣ ਤੱਕ ਅਸੀਂ ਚਾਰੋਂ ਜਾਨਵਰ ਦੇ ਬਾਰੇ ਜੋ ਆ ਦੇਖ ਚੁੱਕੇ ਹਾਂ ਔਰ ਉਸ ਤੋਂ ਅੱਗੇ ਅਸੀਂ ਕੁਝ ਹਿੱਸਾ ਦੇਖਦੇ ਹਾਂ ਜੋ 7ਵੇਂ ਅਧਿਆਇ ਵਿੱਚ ਸਾਨੂੰ ਮਿਲਦਾ ਆ। ਸੋ ਅੱਜ ਅਸੀਂ ਦੇਖਾਂਗੇ ਦਾਨੀਏਲ 7 ਅਧਿਆਇ, ਉਸ ਦੀ 9 ਆਇਤ ਤੋਂ ਲੈ ਕੇ 12 ਆਇਤ ਤੱਕ ਦਾ ਜੋ ਹਿੱਸਾ ਅਸੀਂ ਦੇਖਦੇ ਹਾਂ ਇਸ ਦਰਸ਼ਨ ਦਾ। ਸੋ 9 ਆਇਤ ਵਿੱਚ ਅਸੀਂ ਸਟੈਪ ਬਾਈ ਸਟੈਪ ਕਰਕੇ ਕੁਝ ਚੀਜ਼ਾਂ ਨੂੰ ਦੇਖਾਂਗੇ। ਸੋ ਸਭ ਤੋਂ ਪਹਿਲੀ ਚੀਜ਼ ਅਸੀਂ ਦੇਖਦੇ ਹਾਂ, ਇਸ ਜਗ੍ਹਾ ਤੇ ਲਿਖਿਆ, "ਮੈਂ ਇੱਥੋਂ ਤੀਕ ਵੇਖਦਾ ਰਿਹਾ ਕਿ ਸਿੰਘਾਸਨ ਰੱਖੇ ਗਏ।" ਸੋ ਸਭ ਤੋਂ ਪਹਿਲੀ ਚੀਜ਼ ਅਸੀਂ ਦੇਖਦੇ ਹਾਂ ਕਿ ਸਿੰਘਾਸਨ ਦੀ ਜਦੋਂ ਗੱਲ ਆਉਂਦੀ ਆ ਤਾਂ ਇੱਥੇ ਇੱਕ ਵਚਨ ਨਹੀਂ ਬਲਕਿ ਬਹੁ ਵਚਨ ਆ, ਮਤਲਬ ਇੱਕ ਤੋਂ ਜ਼ਿਆਦਾ ਸਿੰਘਾਸਨਾਂ ਦੀ ਜਿਹੜੀ ਆ ਉਹ ਗੱਲ ਹੋ ਰਹੀ ਆ। ਸੋ ਕਿਉਂ ਇਸ ਜਗ੍ਹਾ ਤੇ ਬਹੁਵਚਨ ਇਸਤੇਮਾਲ ਕੀਤਾ ਗਿਆ ਆ, ਉਸ ਦੇ ਵਾਸਤੇ ਅਸੀਂ ਦੇਖਦੇ ਹਾਂ ਪ੍ਰਕਾਸ਼ ਦੀ ਪੋਥੀ 4 ਅਧਿਆਏ, ਉਸ ਦੀ 4 ਆਇਤ ਨੂੰ ਜਦੋਂ ਅਸੀਂ ਦੇਖਦੇ ਹਾਂ, ਸੋ ਇਸ ਜਗ੍ਹਾ ਤੇ ਲਿਖਿਆ, "ਸਿੰਘਾਸਨ ਦੇ ਦੁਆਲੇ 24 ਗੱਦੀਆਂ ਹਨ ਅਤੇ ਮੈਂ 24 ਬਜ਼ੁਰਗਾਂ ਨੂੰ ਚਿੱਟੇ ਵਸਤਰ ਪਹਿਨੇ ਅਤੇ ਸਿਰਾਂ ਉੱਤੇ ਸੋਨੇ ਦੇ ਮੁਕਟ ਧਰੇ ਉਹਨਾਂ ਗੱਦੀਆਂ ਉੱਤੇ ਬੈਠਿਆਂ ਡਿੱਠਾ।" ਸੋ ਇੱਥੇ ਪ੍ਰਕਾਸ਼ ਦੀ ਪੋਥੀ ਜਦੋਂ ਪਰਮੇਸ਼ਰ ਦਾ ਸਿੰਘਾਸਨ ਇਸ ਜਗ੍ਹਾ ਤੇ ਨਜ਼ਰ ਆਉਂਦਾ ਹੈ, ਸੋ ਉਸ ਸਿੰਘਾਸਨ ਦੇ ਆਸ-ਪਾਸ ਜੋ ਆ 24 ਗੱਦੀਆਂ ਕਰਕੇ ਜੋ ਆ ਉਹ ਰੱਖੀਆਂ ਗਈਆਂ ਹੈ, ਜਿਸ ਦੇ ਉੱਪਰ 24 ਬਜ਼ੁਰਗ ਬੈਠੇ ਆ। ਸੋ ਇਹ ਬਜ਼ੁਰਗ ਜੋ ਆ ਕਲੀਸਿਆ ਨੂੰ ਦਿਖਾਉਂਦੇ ਆ। ਉਹ ਕਿਸ ਤਰ੍ਹਾਂ ਦਿਖਾਉਂਦੇ ਆ, ਇਹ ਫਿਰ ਕਦੀ ਅਸੀਂ ਪ੍ਰਭੂ ਦੀ ਮਰਜ਼ੀ ਤੋਂ ਦੇਖਾਂਗੇ। ਸੋ ਇਹ ਆ ਮਤਲਬ ਕਲੀਸਿਆ ਦਾ ਇੱਕ ਪ੍ਰਤੀਰੂਪ ਹੈ ਇਹ ਬਜ਼ੁਰਗ। ਔਰ ਉਹੀ ਸਿੰਘਾਸਨ ਜੋ ਇਸ ਜਗ੍ਹਾ ਤੇ 24 ਗੱਦੀਆਂ ਆ, ਮਤਲਬ ਕਲੀਸਿਆ ਲਈ ਜੋ ਪ੍ਰਭੂ ਯੀਸ਼ੂ ਮਸੀਹ ਦਾ ਜੋ ਵਾਅਦਾ ਆ ਕਿ ਮੈਂ ਤੁਹਾਨੂੰ ਆਪਣੇ ਸਿੰਘਾਸਨ ਦੇ ਉੱਤੇ ਜੋ ਆਪਣੇ ਨਾਲ ਬਿਠਾਵਾਂਗਾ। ਔਰ ਉਸੇ ਹੀ ਪ੍ਰਕਾਰ ਨਾਲ ਪਰਮੇਸ਼ਰ ਦੇ ਸਿੰਘਾਸਨ ਦੇ ਨਾਲ ਕਲੀਸਿਆ ਦੇ ਲਈ ਵੀ ਸਿੰਘਾਸਨ ਜੋ ਆ ਉਹ ਰੱਖੇ ਗਏ ਆ, ਜਿਸ ਉੱਪਰ ਕਲੀਸਿਆ ਬਿਰਾਜਮਾਨ ਹੋਏਗੀ ਔਰ ਕਲੀਸਿਆ ਜੋ ਆ ਉਹ ਪਰਮੇਸ਼ਰ ਦੇ ਨਾਲ ਜੋ ਆ ਇੱਕ ਬਰਾਬਰ ਜੋ ਆ ਸਿੰਘਾਸਨ ਲਗਾ ਕੇ ਬੈਠੇਗੀ। ਸੋ ਇਸ ਲਈ ਉਸ ਜਗ੍ਹਾ ਤੇ ਸਿੰਘਾਸਨ ਰੱਖਿਆ ਗਿਆ ਕਰਕੇ ਨਹੀਂ, ਬਲਕਿ ਲਿਖਿਆ ਸਿੰਘਾਸਨ ਰੱਖੇ ਗਏ, ਕਿਉਂਕਿ ਕਲੀਸਿਆ ਦੇ ਬੈਠਣ ਲਈ ਵੀ ਉੱਥੇ ਸਿੰਘਾਸਨ ਜੋ ਆ ਮੌਜੂਦ ਹੈ। ਔਰ 7 ਦੀ 9 ਆਇਤ ਨੂੰ ਜਦੋਂ ਅਸੀਂ ਅੱਗੇ ਦੇਖਦੇ ਹਾਂ ਤਾਂ ਲਿਖਿਆ, "ਅਤੇ ਅੱਤ ਪ੍ਰਾਚੀਨ ਬੈਠ ਗਿਆ।" ਮਤਲਬ ਉਸ ਸਿੰਘਾਸਨ ਦੇ ਉੱਪਰ ਜੋ ਬੈਠਿਆ ਹੈ, ਉਹਨੂੰ ਇੱਕ ਜੋ ਸੰਬੋਧਿਤ ਕੀਤਾ ਗਿਆ ਆ, ਅੱਤ ਪ੍ਰਾਚੀਨ ਕਰਕੇ ਬੋਲਿਆ ਗਿਆ ਆ। ਸੋ ਇਹ ਆ ਪਿਤਾ ਪਰਮੇਸ਼ਰ, ਕਿਉਂਕਿ ਪਰਮੇਸ਼ਰ ਜੋ ਕਿ ਇੱਕ ਤ੍ਰਿਏਕ ਪਰਮੇਸ਼ਰ ਆ, ਜਿਸ ਦੇ ਵਿੱਚ ਪਿਤਾ ਪਰਮੇਸ਼ਰ, ਪੁੱਤਰ ਪਰਮੇਸ਼ਰ ਔਰ ਪਵਿੱਤਰ ਆਤਮਾ ਪਰਮੇਸ਼ਰ। ਸੋ ਇਸ ਜਗ੍ਹਾ ਦੇ ਉੱਤੇ ਅੱਤ ਪ੍ਰਾਚੀਨ ਸ਼ਬਦ ਜੋ ਇਸਤੇਮਾਲ ਕੀਤਾ ਗਿਆ, ਇਹ ਆ ਪਿਤਾ ਪਰਮੇਸ਼ਰ ਦੇ ਲਈ। ਔਰ 7 ਦੀ 13 ਆਇਤ ਨੂੰ ਜਦੋਂ ਤੁਸੀਂ ਦੇਖੋਗੇ, ਸੋ ਇਸ ਜਗ੍ਹਾ ਦੇ ਉੱਤੇ ਲਿਖਿਆ, "ਮੈਂ ਰਾਤ ਦੀਆਂ ਦ੍ਰਿਸ਼ਟੀਆਂ ਵਿੱਚ ਡਿੱਠਾ ਅਤੇ ਵੇਖੋ, ਇੱਕ ਜਣਾ ਮਨੁੱਖ ਦੇ ਪੁੱਤਰ ਵਰਗਾ।"
ਆਕਾਸ਼ ਦੇ ਬੱਦਲਾਂ ਸਣੇ ਆਇਆ ਅਤੇ ਅੱਤ ਪ੍ਰਾਚੀਨ ਤੀਕ ਅਪੜਿਆ। ਮਤਲਬ ਇਸ ਜਗ੍ਹਾ ਤੇ ਪ੍ਰਭੂ ਯੀਸ਼ੂ ਮਸੀਹ ਜੋ ਆ, ਜੋ ਪੁੱਤਰ ਪਰਮੇਸ਼ਰ ਆ, ਉਸ ਨੂੰ ਮਨੁੱਖ ਦਾ ਪੁੱਤਰ ਕਰਕੇ ਜੋ ਇਸ ਜਗ੍ਹਾ ਤੇ ਸੰਬੋਧਿਤ ਕੀਤਾ ਗਿਆ ਆ। ਔਰ ਇੱਥੇ ਵੀ ਸ਼ਬਦ ਅਸੀਂ ਪੜ੍ਹ ਸਕਦੇ ਹਾਂ 13 ਆਇਤ ਵਿੱਚ, ਇਸ ਜਗ੍ਹਾ ਤੇ ਲਿਖਿਆ ਅੱਤ ਪ੍ਰਾਚੀਨ ਤੀਕ ਅਪੜਿਆ, ਮਤਲਬ ਮਨੁੱਖ ਦਾ ਪੁੱਤਰ ਅੱਤ ਪ੍ਰਾਚੀਨ ਤੀਕ ਅਪੜਿਆ, ਮਤਲਬ ਯੀਸ਼ੂ ਮਸੀਹ ਪਿਤਾ ਪਰਮੇਸ਼ਰ ਤੱਕ ਜੋ ਆ ਅਪੜਿਆ, ਮਤਲਬ ਪੁੱਤਰ ਪਰਮੇਸ਼ਰ ਪਿਤਾ ਪਰਮੇਸ਼ਰ ਤੱਕ ਅਪੜਿਆ। ਸੋ ਤ੍ਰਿਏਕ ਪਰਮੇਸ਼ਰ ਨੂੰ ਜੋ ਆ ਇਸ ਜਗ੍ਹਾ ਦੇ ਉੱਤੇ ਇੱਕ ਅਲੱਗ-ਅਲੱਗ ਵਿਅਕਤੀਤਵ ਨੂੰ ਪੇਸ਼ ਕਰਨ ਲਈ ਜੋ ਪਿਤਾ ਪਰਮੇਸ਼ਰ ਦੇ ਲਈ ਜੋ ਸ਼ਬਦ ਇਸਤੇਮਾਲ ਕੀਤਾ ਜਾ ਰਿਹਾ, ਉਹ ਆ ਅੱਤ ਪ੍ਰਾਚੀਨ। ਔਰ ਇਹ ਪਹਿਲਾ ਮੌਕਾ ਸੀ ਦਾਨੀਏਲ ਨਬੀ ਦੀ ਕਿਤਾਬ ਵਿੱਚ ਜਦੋਂ ਪੁਰਾਣਾ ਨਿਯਮ 'ਚ ਪਹਿਲੀ ਵਾਰ, ਪੂਰੀ ਬਾਈਬਲ 'ਚ ਪਹਿਲੀ ਵਾਰ ਯੀਸ਼ੂ ਮਸੀਹ ਨੂੰ ਮਨੁੱਖ ਦਾ ਪੁੱਤਰ ਕਰਕੇ ਪੇਸ਼ ਕੀਤਾ ਗਿਆ ਆ। ਸੋ ਇਹ ਪਹਿਲਾ ਮੌਕਾ ਆ ਦਾਨੀਏਲ 7 ਅਧਿਆਇ ਉਸ ਦਾ 13 ਵਚਨ 'ਚ। ਸੋ ਅੱਤ ਪ੍ਰਾਚੀਨ ਸ਼ਬਦ ਜੋ ਆ ਉਹ ਪਿਤਾ ਪਰਮੇਸ਼ਰ ਦੇ ਲਈ ਇਸਤੇਮਾਲ ਕੀਤਾ ਗਿਆ, ਜੋ ਉਸ ਸਿੰਘਾਸਨ ਦੇ ਉੱਤੇ ਜੋ ਆ ਬਿਰਾਜਮਾਨ ਹੋ ਗਿਆ। ਔਰ 9 ਆਇਤ ਵਿੱਚ ਜਦੋਂ ਅਸੀਂ ਅੱਗੇ ਵਧਦੇ ਹਾਂ, ਸੋ ਤੀਸਰੀ ਚੀਜ਼ ਜੋ ਇਸ ਜਗ੍ਹਾ ਦੇ ਉੱਤੇ ਅਸੀਂ ਦੇਖਦੇ ਹਾਂ, ਉਹ ਆ ਉਸ ਦਾ ਬਸਤਰ ਬਰਫ਼ ਵਰਗਾ ਚਿੱਟਾ ਸੀ। ਸੋ ਸਫੇਦ ਰੰਗ ਜੋ ਹਮੇਸ਼ਾ ਹੀ ਬਾਈਬਲ 'ਚ ਪਵਿੱਤਰਤਾ ਦਾ ਇੱਕ ਪ੍ਰਤੀਕ ਰਿਹਾ ਆ, ਔਰ ਇਸ ਨੂੰ ਬਰਫ਼ ਦੇ ਸਮਾਨ ਸਫੇਦੀ ਜੋ ਆ, ਮਤਲਬ ਸਿਰਫ ਇਸ ਜਗ੍ਹਾ ਤੇ ਨਹੀਂ ਬਲਕਿ ਹੋਰ ਵੀ ਕੁਝ ਮੌਕਿਆਂ ਤੇ ਬਰਫ਼ ਦੇ ਸਮਾਨ ਸਫੇਦ ਜੋ ਆ ਦਿਖਾਇਆ ਗਿਆ ਹੈ ਬਾਈਬਲ 'ਚ ਕੁਝ ਮੌਕਿਆਂ ਤੇ, ਜਿਸ ਤਰ੍ਹਾਂ ਕਿ ਯੂਹੰਨਾ ਪ੍ਰਕਾਸ਼ ਦੀ ਪੋਥੀ 1 ਅਧਿਆਏ ਉਸ ਦੀ 14 ਆਇਤ ਵਿੱਚ ਜਦੋਂ ਪ੍ਰਭੂ ਯੀਸ਼ੂ ਮਸੀਹ ਨੂੰ ਦੇਖ ਰਿਹਾ ਹੈ, ਸੋ ਉਸ ਜਗ੍ਹਾ ਦੇ ਉੱਤੇ ਲਿਖਿਆ, ਉਸ ਦਾ ਸਿਰ ਅਤੇ ਵਾਲ ਚਿੱਟੀ ਉੱਨ ਦੀ ਨਿਆਈਂ ਚਿੱਟੇ ਸਗੋਂ ਬਰਫ਼ ਦੇ ਸਮਾਨ ਸਨ। ਸੋ ਇਸ ਜਗ੍ਹਾ ਦੇ ਉੱਤੇ ਵੀ ਪ੍ਰਭੂ ਯੀਸ਼ੂ ਮਸੀਹ ਦੇ ਜੋ ਸਫੇਦੀ ਆ ਉਸ ਨੂੰ ਬਰਫ਼ ਦੇ ਸਮਾਨ ਸਫੇਦ ਜੋ ਆ ਦਿਖਾਇਆ ਗਿਆ ਹੈ। ਔਰ ਯਸ਼ਾਇਆ 1 ਦਾ 18 ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ ਦੇ ਉੱਤੇ ਵੀ ਲਿਖਿਆ, ਤੁਹਾਡੇ ਪਾਪ ਕਿਰਮਚ ਜਿਹੇ ਹੋਣ, ਉਹ ਬਰਫ਼ ਜਿਹੇ ਚਿੱਟੇ ਹੋ ਜਾਣਗੇ। ਸੋ ਬਰਫ਼ ਦਾ ਇਸਤੇਮਾਲ ਬਾਈਬਲ 'ਚ ਕਾਫੀ ਕੀਤਾ ਗਿਆ ਹੈ, ਇੱਕ ਸ਼ੁੱਧਤਾ ਨੂੰ ਦਿਖਾਉਣ ਲਈ, ਇੱਕ ਪੂਰਾ ਸਫੇਦ ਜੋ ਚੀਜ਼ ਨੂੰ ਦਿਖਾਉਣ ਵਾਸਤੇ। ਸੋ ਇਸ ਜਗ੍ਹਾ ਦੇ ਉੱਤੇ ਪਰਮੇਸ਼ਰ ਦੀ ਪਵਿੱਤਰਤਾ ਨੂੰ ਦਿਖਾਇਆ ਜਾ ਰਿਹਾ ਆ ਇਸ ਚੀਜ਼ ਨੂੰ ਪੇਸ਼ ਕਰਕੇ ਕਿ ਉਸ ਦਾ ਬਸਤਰ ਜੋ ਆ ਉਹ ਬਰਫ਼ ਵਰਗਾ ਚਿੱਟਾ ਸੀਗਾ। ਔਰ ਉਸ ਤੋਂ ਅੱਗੇ ਜਦੋਂ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ ਤੇ ਲਿਖਿਆ, ਉਸ ਦੇ ਸਿਰ ਦੇ ਵਾਲ ਉੱਨ ਵਰਗੇ ਸੁਥਰੇ। ਸੋ ਇਸ ਜਗ੍ਹਾ ਦੇ ਉੱਤੇ ਵੀ ਪਰਮੇਸ਼ਰ ਦੇ ਵਾਲਾਂ ਨੂੰ ਜੋ ਆ ਇੱਕ ਉੱਨ ਦੇ ਸਮਾਨ ਜੋ ਆ ਮਿਲਾਇਆ ਗਿਆ ਹੈ। ਔਰ ਪ੍ਰਕਾਸ਼ ਦੀ ਪੋਥੀ ਵਿੱਚ ਵੀ ਜਦੋਂ ਯੂਹੰਨਾ ਪ੍ਰਭੂ ਯੀਸ਼ੂ ਮਸੀਹ ਨੂੰ ਦੇਖ ਰਿਹਾ ਹੈ, ਸੋ ਉਸ ਜਗ੍ਹਾ ਦੇ ਉੱਤੇ ਵੀ ਉਹ ਪ੍ਰਭੂ ਯੀਸ਼ੂ ਮਸੀਹ ਦੇ ਜੋ ਵਾਲ ਆ ਉਹਨਾਂ ਨੂੰ ਚਿੱਟੀ ਉੱਨ ਦੀ ਨਿਆਈਂ ਜੋ ਆ ਉਹ ਦੇਖ ਰਿਹਾ ਹੈ। ਔਰ ਅੱਗੇ ਲਿਖਿਆ ਹੈ, ਉਸ ਦਾ ਸਿੰਘਾਸਨ ਅੱਗ ਦੀ ਲਾਟ ਵਰਗਾ ਸੀ ਅਤੇ ਉਸ ਦੇ ਪਹੀਏ ਬਲਦੀ ਅੱਗ ਵਰਗੇ ਸਨ। ਔਰ 10 ਵਚਨ 'ਚ ਲਿਖਿਆ, ਇੱਕ ਅੱਗ ਵਾਲੀ ਨਦੀ ਨਿਕਲੀ ਜੋ ਉਹਦੇ ਅੱਗੋਂ ਦੀ ਵਗਦੀ ਸੀ। ਸੋ ਤਿੰਨ ਚੀਜ਼ਾਂ ਆ ਜਿਸ ਦੇ ਵਿੱਚ ਅੱਗ ਨਜ਼ਰ ਆ ਰਹੀ ਹੈ। ਸਭ ਤੋਂ ਨੰਬਰ 1, ਸਿੰਘਾਸਨ ਜੋ ਆ ਉਹ ਅੱਗ ਦੀ ਲਾਟ ਵਰਗਾ ਸੀ। ਦੂਸਰੀ, ਜੋ ਉਸ ਸਿੰਘਾਸਨ ਦੇ ਥੱਲੇ ਪਹੀਏ ਸੀਗੇ, ਮਤਲਬ ਸਿੰਘਾਸਨ ਦੇ ਥੱਲੇ ਕੋਈ ਪਾਵਾ ਨਜ਼ਰ ਨਹੀਂ ਆ ਰਿਹਾ, ਬਲਕਿ ਉਸ ਦੀ ਜਗ੍ਹਾ ਤੇ ਪਹੀਆ ਜੋ ਆ ਦੇਖਿਆ ਜਾ ਰਿਹਾ ਹੈ ਦਾਨੀਏਲ ਦੇ ਦੁਆਰਾ। ਇੰਗਲਿਸ਼ ਦੀ ਬਾਈਬਲ 'ਚ ਵੀ ਜੋ ਵੀਲ ਸ਼ਬਦ ਆਉਂਦਾ ਆ।
ਉਹ ਵੀ ਜੋ ਆ ਲਿਖਿਆ ਅੱਗ ਵਰਗੇ ਸੀਗੇ। ਔਰ ਸਿੰਘਾਸਨ ਦੇ ਅੱਗੋਂ ਇੱਕ ਨਦੀ ਗੁਜ਼ਰ ਰਹੀ ਆ, ਉਹ ਵੀ ਪੂਰੀ ਅੱਗ ਵਾਲੀ ਇੱਕ ਨਦੀ ਜੋ ਆ ਉਹ ਗੁਜ਼ਰ ਰਹੀ ਹੈ। ਔਰ ਜਦੋਂ ਯੂਹੰਨਾ ਪ੍ਰਕਾਸ਼ ਦੀ ਪੋਥੀ ਵਿੱਚ ਪ੍ਰਭੂ ਯੀਸ਼ੂ ਮਸੀਹ ਨੂੰ ਦੇਖ ਰਿਹਾ ਹੈ, 1 ਦੀ 14 ਵਿੱਚ, ਉਸ ਸਮੇਂ ਵੀ ਉਹ ਕੀ ਦੇਖ ਰਿਹਾ ਹੈ ਕਿ ਉਸ ਦੀਆਂ ਅੱਖੀਆਂ ਅਗਨੀ ਦੀ ਲਾਟ ਵਰਗੀਆਂ ਸਨ। ਸੋ ਅੱਗ ਜਿਹੜੀ ਆ ਉਹ ਸਿੰਘਾਸਨ ਦੇ ਵਿੱਚ ਨਜ਼ਰ ਆ ਰਹੀ ਆ, ਪਹੀਏ ਵਿੱਚ ਅੱਗ ਨਜ਼ਰ ਆ ਰਹੀ ਆ ਔਰ ਅੱਗੋਂ ਨਦੀ ਇੱਕ ਅੱਗ ਦੀ ਵਰਗੀ ਜੋ ਨਜ਼ਰ ਆ ਰਹੀ ਆ। ਸੋ ਅੱਗ ਤੋਂ ਕੀ ਭਾਵ ਆ ਕਿ ਪਰਮੇਸ਼ਰ ਦਾ ਜੋ ਨਿਆਂ ਆ, ਉਹ ਹਰ ਇੱਕ ਚੀਜ਼ ਨੂੰ ਉਸ ਤਰ੍ਹਾਂ ਹੀ ਪਰਖ ਦੇਵੇਗਾ ਜਿਸ ਤਰ੍ਹਾਂ ਕਿ ਅੱਗ ਜਿਹੜੀ ਆ ਉਹ ਪੂਰਾ ਇੱਕ ਪਰਖ ਦਿੰਦੀ ਆ ਹਰ ਇੱਕ ਚੀਜ਼ ਦੀ ਗੰਦਗੀ ਨੂੰ, ਹਰ ਇੱਕ ਚੀਜ਼ ਦੀ ਸ਼ੁੱਧਤਾ ਨੂੰ। ਜਿਸ ਪ੍ਰਕਾਰ ਪੌਲੁਸ ਜੋ ਆ ਲਿਖਦਾ ਆ, ਪਹਿਲਾ ਕੁਰਿੰਥੀ ਤੀਸਰਾ ਅਧਿਆਇ ਉਸ ਦਾ 13 ਵਚਨ 'ਚ ਅਸੀਂ ਪੜ੍ਹ ਸਕਦੇ ਹਾਂ। ਇਸ ਜਗ੍ਹਾ ਤੇ ਲਿਖਿਆ, ਤਾਂ ਹਰੇਕ ਦਾ ਕੰਮ ਪ੍ਰਗਟ ਹੋਵੇਗਾ, ਕਿਉਂ ਜੋ ਉਹ ਦਿਨ ਉਸ ਨੂੰ ਉਘਾੜ ਦੇਵੇਗਾ, ਇਸ ਲਈ ਜੋ ਉਹ ਅੱਗ ਨਾਲ ਪ੍ਰਕਾਸ਼ ਹੁੰਦਾ ਹੈ ਅਤੇ ਅੱਗ ਆਪੇ ਹਰੇਕ ਦਾ ਕੰਮ ਪਰਖ ਦੇਵੇਗੀ ਭਈ ਉਹ ਕਿਸ ਪ੍ਰਕਾਰ ਦਾ ਹੈ। ਸੋ ਇਸ ਜਗ੍ਹਾ ਦੇ ਉੱਤੇ ਪਰਮੇਸ਼ਰ ਦਾ ਨਿਆਂ ਜੋ ਆ, ਮਤਲਬ ਪਰਖ ਕਰੇਗਾ ਹਰ ਇੱਕ ਵਿਅਕਤੀ ਦੀ, ਹਰ ਇੱਕ ਦੇ ਜੀਵਨ ਦੀ, ਹਰ ਇੱਕ ਦੀ ਆਤਮਿਕਤਾ ਦੀ। ਸੋ ਇਸ ਲਈ ਅੱਗ ਦੀ ਇੱਕ ਨਦੀ, ਅੱਗ ਦਾ ਸਿੰਘਾਸਨ, ਅੱਗ ਵਾਲੇ ਪਹੀਏ, ਹਰ ਚੀਜ਼ ਦੇ ਵਿੱਚ ਅੱਗ ਨਜ਼ਰ ਆ ਰਹੀ, ਮਤਲਬ ਇਹ ਅੱਗ ਦੇ ਦੁਆਰਾ ਪਰਮੇਸ਼ਰ ਪਰਖੇਗਾ ਹਰ ਇੱਕ ਨੂੰ ਨਿਆਂ ਦੇ ਸਮੇਂ। ਜਿਸ ਪ੍ਰਕਾਰ ਮਲਾਕੀ ਤੀਸਰਾ ਅਧਿਆਇ ਉਸ ਦੀ 2 ਆਇਤ ਨੂੰ ਅਸੀਂ ਦੇਖ ਸਕਦੇ ਹਾਂ, ਇਸ ਜਗ੍ਹਾ ਤੇ ਲਿਖਿਆ, ਪਰ ਉਸ ਦੇ ਆਉਣ ਦੇ ਦਿਨ ਨੂੰ ਕੌਣ ਸਹਾਰ ਸਕਦਾ ਹੈ ਅਤੇ ਕੌਣ ਖੜ੍ਹਾ ਰਹੇਗਾ ਜਦ ਉਹ ਪ੍ਰਗਟ ਹੋਵੇਗਾ? ਕਿਉਂ ਜੋ ਉਹ ਸੁਨਿਆਰੇ ਦੀ ਅੱਗ ਅਤੇ ਧੋਬੀ ਦੇ ਸਾਬਣ ਵਰਗਾ ਹੈ। ਮਤਲਬ ਜਿਸ ਤਰ੍ਹਾਂ ਸੁਨਿਆਰੇ ਦੀ ਅੱਗ ਗੰਦਗੀ ਨੂੰ ਬਿਲਕੁਲ ਪੂਰੀ ਤਰ੍ਹਾਂ ਪਰਖ ਦਿੰਦੀ ਆ ਉਸ ਨੂੰ, ਔਰ ਧੋਬੀ ਦਾ ਸਾਬਣ ਜੋ ਪਰਖਦਾ ਆ, ਹਰ ਇੱਕ ਪ੍ਰਕਾਰ ਦੀ ਗੰਦਗੀ ਨੂੰ ਦੂਰ ਕਰਦਾ, ਇਸ ਤਰ੍ਹਾਂ ਹੀ ਪਰਮੇਸ਼ਰ ਜੋ ਆ ਉਹ ਅੱਗ ਦੇ ਦੁਆਰਾ ਜੋ ਆ ਪਰਖ ਕਰੇਗਾ ਹਰ ਇੱਕ ਵਿਅਕਤੀ ਦੀ। ਔਰ ਇਸ ਸਿੰਘਾਸਨ ਦੇ ਕੋਲ ਜੋ ਆ ਉਹ ਦੋ ਗਰੁੱਪ ਨਜ਼ਰ ਆ ਰਹੇ ਆ। ਇੱਕ ਲਈ ਲਿਖਿਆ ਹਜ਼ਾਰਾਂ ਹੀ ਹਜ਼ਾਰ ਉਸ ਦੀ ਟਹਿਲ ਕਰਦੇ ਸਨ, ਔਰ ਦੂਸਰਾ ਗਰੁੱਪ ਆ ਲਿਖਿਆ ਲੱਖਾਂ ਦਰ ਲੱਖ ਉਹਦੇ ਅੱਗੇ ਖਲੋਤੇ ਸਨ। ਮਤਲਬ ਇੱਕ ਟਹਿਲ ਸੇਵਾ ਕਰਨ ਵਾਲਾ ਗਰੁੱਪ ਆ ਸਿੰਘਾਸਨ ਦੇ ਆਸ-ਪਾਸ, ਔਰ ਦੂਸਰਾ ਆ ਜੋ ਨਿਆਂ ਦੇ ਲਈ ਖੜ੍ਹੇ ਆ ਪਰਮੇਸ਼ਰ ਦੇ ਸਿੰਘਾਸਨ ਦੇ ਅੱਗੇ। ਔਰ 10 ਆਇਤ ਵਿੱਚ ਅੱਗੇ ਅਸੀਂ ਦੇਖਦੇ ਹਾਂ, ਇਸ ਜਗ੍ਹਾ ਤੇ ਲਿਖਿਆ ਨਿਆਂ ਹੁੰਦਾ ਸੀ ਅਤੇ ਪੋਥੀਆਂ ਖੁੱਲ੍ਹੀਆਂ ਹੋਈਆਂ ਸਨ। ਸੋ ਹਿੰਦੀ ਦੇ ਵਿੱਚ ਜਦੋਂ ਤੁਸੀਂ ਪੜ੍ਹਦੇ ਆ, ਇਸ ਜਗ੍ਹਾ ਤੇ ਲਿਖਿਆ ਨਿਆਈਂ ਬੈਠ ਗਏ ਔਰ ਪੁਸਤकें ਖੋਲ੍ਹੀ ਗਈ। ਸੋ ਇਸ ਜਗ੍ਹਾ ਦੇ ਉੱਤੇ ਵੀ ਇੱਕ ਬਹੁਵਚਨ ਸ਼ਬਦ ਆਇਆ, ਮਤਲਬ ਇੱਕ ਨਿਆਈਂ ਬੈਠ ਗਿਆ ਕਰਕੇ ਨਹੀਂ ਆ ਰਿਹਾ, ਬਲਕਿ ਨਿਆਈਂ ਬੈਠ ਗਏ, ਮਤਲਬ ਇੱਕ ਤੋਂ ਜ਼ਿਆਦਾ ਨਿਆਈਆਂ ਦੇ ਬੈਠਣ ਦੀ ਗੱਲ ਹੋ ਰਹੀ ਆ। ਮਤਲਬ ਕਲੀਸਿਆ ਨੂੰ ਵੀ ਪਰਮੇਸ਼ਰ ਜੋ ਆ ਵਿੱਚ ਲੈ ਕੇ ਜੋ ਆ ਗੱਲ ਕਰ ਰਿਹਾ ਹੈ, ਮਤਲਬ ਨਿਆਈਂ, ਕਲੀਸਿਆ ਨੂੰ ਇੱਕ ਨਿਆਈਂ ਦੇ ਨਾਮ ਨਾਲ ਸੰਬੋਧਿਤ ਕੀਤਾ ਜਾ ਰਿਹਾ, ਕਿਉਂਕਿ ਜਦੋਂ ਅਸੀਂ ਪੜ੍ਹਦੇ ਹਾਂ ਪਹਿਲਾ ਕੁਰਿੰਥੀ 6 ਅਧਿਆਇ ਉਸ ਦੇ 3 ਵਚਨ 'ਚ, ਸੋ ਇਸ ਜਗ੍ਹਾ ਤੇ ਲਿਖਿਆ ਕਿ ਤੁਸੀਂ ਨਹੀਂ ਜਾਣਦੇ ਜੋ ਅਸੀਂ ਦੂਤਾਂ ਦਾ ਨਿਆਂ ਕਰਾਂਗੇ। ਸੋ ਕਿਤੇ ਨਾ ਕਿਤੇ ਪਰਮੇਸ਼ਰ ਦਾ ਵਚਨ ਜੋ ਆ ਕਲੀਸਿਆ ਨੂੰ ਇੱਕ ਨਿਆਂ ਕਰਨ ਦਾ ਅਧਿਕਾਰ ਵੀ ਜੋ ਦੇ ਰਿਹਾ ਆ, ਇੱਕ ਨਿਆਂ ਸਿੰਘਾਸਨ ਦੇ ਉੱਤੇ ਬਿਠਾਉਣ ਦੀ ਗੱਲ ਵੀ ਕਰ ਰਿਹਾ ਹੈ। ਸੋ ਉਸੇ ਹੀ ਵਚਨ ਦੇ ਅਨੁਸਾਰ ਜੋ ਆ ਪਰਮੇਸ਼ਰ ਕਲੀਸਿਆ ਨੂੰ ਨਿਆਂਈ ਕਰਕੇ ਜੋ ਆ ਪੇਸ਼ ਕਰ ਰਿਹਾ ਹੈ। ਦਾਨੀਏਲ ਦੇ ਉਸ ਦਰਸ਼ਨ ਦੇ ਵਿੱਚ ਨਿਆਂਈ ਬੈਠ ਗਏ, ਮਤਲਬ ਇੱਕ ਤੋਂ ਜ਼ਿਆਦਾ। ਸੋ ਕਲੀਸਿਆ ਨੂੰ ਵੀ ਪਰਮੇਸ਼ਰ ਇੱਕ ਨਿਆਂਈ ਕਰਕੇ ਇਸ ਜਗ੍ਹਾ ਤੇ ਸੰਬੋਧਿਤ ਕਰ ਰਿਹਾ ਹੈ। ਔਰ ਦਾਨੀਏਲ ਨਬੀ ਜੋ ਸਿੰਘਾਸਨ ਦੇਖ ਰਿਹਾ ਆ, ਇਹ ਉਹੀ ਸਿੰਘਾਸਨ ਆ ਜਿਸ ਨੂੰ ਯੂਹੰਨਾ ਨੇ ਪ੍ਰਕਾਸ਼ ਦੀ ਪੋਥੀ 20 ਅਧਿਆਇ ਵਿੱਚ ਦੇਖਿਆ, ਜਿਸ ਦੇ ਬਾਰੇ ਅਸੀਂ 11 ਆਇਤ ਤੋਂ ਲੈ ਕੇ 15 ਆਇਤ ਤੱਕ ਜੋ ਅਸੀਂ ਪੜ੍ਹਦੇ ਹਾਂ। ਇਹੋ ਹੀ ਸਿੰਘਾਸਨ ਹੈ ਜਿਸ ਨੂੰ ਦਾਨੀਏਲ 7 ਅਧਿਆਇ ਵਿੱਚ ਦੇਖ ਰਿਹਾ ਔਰ ਯੂਹੰਨਾ ਪ੍ਰਕਾਸ਼ ਦੀ ਪੋਥੀ 20 ਅਧਿਆਇ ਵਿੱਚ ਦੇਖ ਰਿਹਾ। ਕਿਉਂਕਿ ਇਹਨਾਂ ਦੋਨਾਂ ਦਰਸ਼ਨ ਦੇ ਵਿੱਚ ਜੋ ਚੀਜ਼ਾਂ ਕਾਮਨ ਸਾਨੂੰ ਨਜ਼ਰ ਆਉਂਦੀਆਂ, ਉਹ ਇਹ ਆ ਕਿ ਦੋਨਾਂ ਵਿੱਚ ਹੀ ਨਿਆਂ ਕੀਤਾ ਜਾ ਰਿਹਾ ਆ ਔਰ ਦੋਨਾਂ ਵਿੱਚ ਹੀ ਪੋਥੀਆਂ ਜੋ ਆ ਉਹ ਖੋਲ੍ਹੀਆਂ ਗਈਆਂ ਆ। ਔਰ ਯੂਹੰਨਾ ਜੋ ਆ ਉਹ ਥੋੜ੍ਹਾ ਹੋਰ ਖੋਲ੍ਹ ਕੇ ਦੇਖ ਰਿਹਾ ਹੈ, ਪਰਮੇਸ਼ਰ ਉਸ ਨੂੰ ਹੋਰ ਵਿਸਥਾਰ ਨਾਲ ਦਿਖਾ ਰਿਹਾ ਆ ਕਿ ਜਿਸ ਪ੍ਰਕਾਰ ਲਿਖਿਆ ਕਿ ਜਿਸ ਦਾ ਨਾਂ ਜੀਵਨ ਦੀ ਪੋਥੀ ਵਿੱਚ ਲਿਖਿਆ ਹੋਇਆ ਨਹੀਂ ਲੱਭਾ, ਉਸ ਨੂੰ ਅੱਗ ਦੀ ਝੀਲ 'ਚ ਸੁੱਟਿਆ ਗਿਆ। ਕਾਲ ਔਰ ਪਤਾਲ ਦੋਨੋਂ ਅੱਗ ਦੀ ਝੀਲ 'ਚ ਸੁੱਟੇ ਗਏ। ਸਮੁੰਦਰ ਆਪਣੇ ਮੁਰਦੇ ਜੋ ਆ ਵਾਪਸ ਕਰ ਰਿਹਾ ਹੈ। ਸੋ ਇਹ ਚੀਜ਼ਾਂ ਯੂਹੰਨਾ ਹੋਰ ਵਿਸਥਾਰ ਨਾਲ ਦੇਖ ਰਿਹਾ ਹੈ, ਪਰਮੇਸ਼ਰ ਉਸ ਨੂੰ ਹੋਰ ਖੋਲ੍ਹ ਕੇ ਦਿਖਾ ਰਿਹਾ ਹੈ, ਜਿਹੜੀਆਂ ਕਿ ਦਾਨੀਏਲ ਨਹੀਂ ਦੇਖ ਰਿਹਾ। ਸੋ ਇਹ ਇੱਕ ਹੀ ਸਿੰਘਾਸਨ ਦੋਨਾਂ ਦਰਸ਼ਨ ਦੇ ਵਿੱਚ ਜੋ ਆ ਨਜ਼ਰ ਆ ਰਿਹਾ ਹੈ। ਔਰ 7 ਦਾ 11 ਵਚਨ 'ਚ ਲਿਖਿਆ, ਮੈਂ ਉਸ ਵੇਲੇ ਉਸ ਸਿੰਗ ਦੀ ਆਵਾਜ਼ ਦੇ ਕਾਰਨ ਜੋ ਵੱਡੀਆਂ ਹੰਕਾਰ ਦੀਆਂ ਗੱਲਾਂ ਬੋਲਦਾ ਸੀ ਡਿੱਠਾ। ਹਾਂ, ਮੈਂ ਇੱਥੋਂ ਤੀਕ ਵੇਖਦਾ ਰਿਹਾ ਕਿ ਉਹ ਦਰਿੰਦਾ ਮਾਰਿਆ ਗਿਆ ਅਤੇ ਉਸ ਦਾ ਸਰੀਰ ਨਾਸ ਹੋ ਗਿਆ ਤੇ ਬਲਦੇ ਭਾਂਬੜ ਵਿੱਚ ਸੁੱਟਿਆ ਗਿਆ। ਸੋ ਇਸ ਜਗ੍ਹਾ ਦੇ ਉੱਤੇ ਉਹ ਛੋਟੇ ਸਿੰਗ ਦਾ ਜ਼ਿਕਰ ਆ ਰਿਹਾ ਹੈ ਫਿਰ, ਜੋ ਕਿ ਐਂਟੀ ਕ੍ਰਾਈਸਟ ਨੂੰ ਦਿਖਾ ਰਿਹਾ ਹੈ, ਜਿਸ ਦੇ ਬਾਰੇ ਅਸੀਂ ਪਿਛਲੇ ਵੀਡੀਓ ਵਿੱਚ ਪੂਰਾ ਵਿਸਥਾਰ ਨਾਲ ਸਿੱਖਿਆ ਸੀਗਾ। ਔਰ ਇੱਥੇ ਦਰਿੰਦੇ ਦੀ ਗੱਲ ਆ ਰਹੀ ਹੈ, ਇਹ ਉਹ ਦਰਿੰਦਾ ਆ, ਚੌਥੇ ਨੰਬਰ ਦਾ ਦਰਿੰਦਾ, ਜੋ ਕਿ ਭਿਆਨਕ ਦਰਿੰਦਾ ਜਿਸ ਨੂੰ ਕਿਹਾ ਗਿਆ, ਜਿਸ ਨੂੰ ਦਾਨੀਏਲ ਦੇਖ ਰਿਹਾ ਹੈ। ਸੋ ਉਹ ਰੋਮੀ ਸਾਮਰਾਜ ਨੂੰ ਦਿਖਾ ਰਿਹਾ ਹੈ। ਸੋ ਉਸ ਦੇ ਖਤਮ ਹੋਣ ਦਾ ਇਸ ਜਗ੍ਹਾ ਤੇ ਦਾਨੀਏਲ ਜੋ ਆ ਫੇਰ ਤੋਂ ਜ਼ਿਕਰ ਕਰਦਾ ਹੈ ਕਿ ਉਹ ਦਰਿੰਦਾ ਮਾਰਿਆ ਗਿਆ। ਸੋ ਮਤਲਬ ਇਹ ਜੋ ਸਿੰਗ ਦੀ ਜਦੋਂ ਗੱਲ ਆਉਂਦੀ ਆ ਤਾਂ ਇਹ ਸਮਾਂ ਚਲਾ ਜਾਂਦਾ ਆ 7 ਸਾਲ ਦੇ ਮਹਾਕਲੇਸ਼ ਦੇ ਵਿੱਚ ਜੋ ਆ ਉਹ, ਪਰ ਜਦੋਂ ਦਰਿੰਦੇ ਦੀ ਗੱਲ ਆਉਂਦੀ ਆ, ਸੋ ਵਾਪਸ ਇਹ ਸਮਾਂ ਆ ਜਾਂਦਾ ਆ, ਰੋਮੀ ਹਕੂਮਤ ਜਦੋਂ ਕਿ ਨਾਸ ਹੋਈ ਆ, ਜਦੋਂ ਰੋਮੀ ਸਾਮਰਾਜ ਦਾ ਅੰਤ ਹੋਇਆ 15ਵੀਂ ਸਦੀ ਦੇ ਵਿੱਚ। ਔਰ 12 ਆਇਤ ਵਿੱਚ ਲਿਖਿਆ, ਬਾਕੀ ਦਰਿੰਦਿਆਂ ਦਾ ਰਾਜ ਵੀ ਉਹਨਾਂ ਤੋਂ ਲਿਆ ਗਿਆ। ਮਤਲਬ ਜਿਹੜੇ ਪਹਿਲੇ ਤਿੰਨ ਦਰਿੰਦੇ ਜੋ ਉਸਨੇ ਦੇਖੇ, ਬਾਬਲ ਨੂੰ ਦਿਖਾ ਰਿਹਾ ਸੀ, ਦੂਸਰਾ ਜੋ ਕਿ ਮਾਦੀ ਫਾਰਸੀਆਂ ਨੂੰ ਦਿਖਾ ਰਿਹਾ, ਤੀਸਰਾ ਸਿਕੰਦਰ ਨੂੰ ਦਿਖਾ ਰਿਹਾ ਸੀ, ਯੂਨਾਨ ਨੂੰ। ਸੋ ਉਹਨਾਂ ਦਾ ਰਾਜ ਵੀ ਜੋ ਆ ਉਹ ਖਤਮ ਹੋ ਜਾਂਦਾ ਆ। ਪਰ ਇਸ ਜਗ੍ਹਾ ਤੇ ਲਿਖਿਆ ਕਿ ਪਰ ਇੱਕ ਵੇਲੇ ਅਤੇ ਇੱਕ ਸਮੇਂ ਤੋੜੀ ਉਹਨਾਂ ਨੂੰ ਜਿੰਦ ਦਿੱਤੀ ਗਈ। ਮਤਲਬ ਉਹਨਾਂ ਦੀ ਹਕੂਮਤ ਜਾਂ ਸਲਤਨਤ ਉਹ ਤਾਂ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਸੀਗੀ, ਪਰ ਫਿਰ ਵੀ ਕੁਛ ਉਹਨਾਂ ਦਾ ਕਲਚਰ ਜਾਂ ਉਹਨਾਂ ਦੀ ਸੰਸਕ੍ਰਿਤੀ ਜਾਂ ਉਹਨਾਂ ਦਾ ਕੁਛ ਹੱਦ ਤੀਕ ਪ੍ਰਭੂ ਸੱਤਾ ਉਹਨਾਂ ਦੇ ਕੁਛ ਇਲਾਕਿਆਂ ਦੇ ਉੱਤੇ ਸ਼ਾਇਦ ਕੁਝ ਸਮੇਂ ਲਈ ਜੋ ਬਚ ਗਈ। ਸੋ ਉਹਨਾਂ ਦੇ ਲਈ ਉਹਦੇ ਲਈ ਲਿਖਿਆ ਹੈ ਕਿ ਉਹਨਾਂ ਨੂੰ ਕੁਝ ਸਮੇਂ ਲਈ ਜਿੰਦ ਜੋ ਆ ਦਿੱਤੀ ਗਈ। ਸੋ ਪਰ ਫਾਈਨਲੀ ਜੋ ਆ ਉਹਨਾਂ ਦਾ ਵੀ ਅੰਤ ਜੋ ਆ ਹੋ ਜਾਂਦਾ ਆ। ਸੋ ਇਹ ਜੋ ਸਿੰਘਾਸਨ ਦੇ ਸੰਬੰਧ ਵਿੱਚ ਜੋ ਦਰਸ਼ਨ ਜੋ ਉਸਨੇ ਦੇਖਿਆ, ਸੋ ਉਸ ਦੇ ਬਾਰੇ ਅਸੀਂ ਸਾਰਾ ਵਿਸਥਾਰ ਨਾਲ ਦੇਖਿਆ। ਸੋ ਇਸ ਦੇ ਵਿੱਚ ਕੋਈ ਤੁਹਾਡਾ ਸਵਾਲ ਜਾਂ ਕਨਫਿਊਜ਼ਨ ਹੈ, ਸੋ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਸੋ ਪ੍ਰਭੂ ਸਾਨੂੰ ਆਸ਼ੀਸ਼ ਦੇਵੇ। ਆਮੀਨ।